ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਦੂਖ ਸੂਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਜੋ ਕੁਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰਹਿ ਅਜਾਨ। ਕੌਣ ਵਸਤਾਈ ਤੇਰੇ ਸੰਗ, ਲਪਟ ਰਹਿਓ ਰਸ ਲੋਭੀ ਪਤੰਗ। ਰਾਮ ਨਾਮ ਜਪ ਹਿਰਦੈ ਮਾਹੇ, ਨਾਨਕ ਪਤ ਸੇਤੀ ਘਰ ਜਾਹੇ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਪੰਦਰਵੀਂ ਅਸ਼ਟਪਦੀ ਦਾ ਚੌਥਾ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਬਿਆਸੀ, ਦੋ ਸੌ ਤਿਰਾਸੀ ਉੱਤੇ ਸੁਸ਼ੋਭਿਤ ਹੈ ਜੀ। ਦਿਆਲੂ ਮਹਾਰਾਜ ਦਇਆ ਕਰਦੇ ਹਨ। ਮਨ ਮੂਰਖ ਕਾਹੇ ਮਿਲ ਲਾਈਐ। ਇਹ ਨਾ ਸਮਝ ਬੰਦੇ, ਤੂੰ ਕਿਉਂ ਬਿਰਲਾਪ ਕਰਦਾ ਹੈ, ਕਿਉਂ ਕਲਪਦਾ ਹੈ? ਪੂਰਬ ਲਿਖੇ ਕਾ ਲਿਖਿਆ ਪਾਈਐ। ਜੋ ਕੁਛ ਵੀ ਤੈਨੂੰ ਮਿਲੇਗਾ, ਇਹ ਤੇਰੇ ਪੁਰਾਣਾ ਕਰਮ ਕੀਤਾ ਹੋਇਆ ਜੋ ਬੀਜ ਤੂੰ ਬੀਜਿਆ, ਉਹੀ ਫਸਲ ਹੋ ਰਹੀ ਹੈ। ਦੂਖ ਸੂਖ ਪ੍ਰਭ ਦੇਣ ਹਾਰ, ਗਮੀ ਖੁਸ਼ੀ ਦੇਣ ਵਾਲਾ ਉਹ ਮਾਲਕ ਮਹਾਨ ਪ੍ਰਭੂ ਹੈ। ਅਵਰ ਤਿਆਗ ਤੂੰ ਤਿਸੈ ਚਿਤਾਰ। ਤੂੰ ਹੋਰ ਸਭ ਕੁਝ ਨੂੰ ਛੱਡ ਕੇ, ਹੋਰ ਗੱਲਾਂ ਨੂੰ ਛੱਡ ਕੇ ਕੇਵਲ ਉਸ ਮਹਾਨ ਮਾਲਕ ਦਾ ਨਾਮ ਜਪ। ਜੋ ਕੁਛ ਕਰੈ ਸੋਈ ਸੁਖ ਮਾਨ। ਉਹ ਮਾਲਕ ਜੋ ਕੁਛ ਕਰਦਾ ਹੈ ਉਹਨੂੰ ਹੀ ਭਲਾ ਕਰਕੇ ਜਾਣ। ਭੂਲਾ ਕਾਹੇ ਫਿਰੇ ਅਜਾਨ। ਤੂੰ ਕਿਉਂ ਬੇਸਮਝ ਹੋ ਕੇ ਭਟਕਦਾ ਫਿਰਦਾ ਹੈ? ਕੌਣ ਵਾਸਤਾ ਈ ਤੇਰੇ ਸੰਗ। ਕਿਹੜੀ ਚੀਜ਼ ਹੈ ਜਿਹੜੀ ਤੂੰ ਨਾਲ ਲੈ ਕੇ ਆਇਆ? ਲਪਟ ਰਹਿਓ ਰਸ ਲੋਭੀ ਪਤੰਗ। ਤੂੰ ਲਾਲਚੀ ਪਰਵਾਨੇ ਵਾਂਗੂ ਹਰੇਕ ਚੀਜ਼ ਨੂੰ ਚਿੰਬੜਿਆ ਹੋਇਆ ਹੈ ਜੋ ਤੇਰੇ ਦੁੱਖ ਦਾ ਕਾਰਨ ਹੈ। ਰਾਮ ਨਾਮ ਜਪ ਹਿਰਦੇ ਮਾਹਿ। ਤੂੰ ਉਸ ਪ੍ਰਭੂ ਦਾ ਜੋ ਤੇਰੇ ਨਾਲ ਹਮੇਸ਼ਾ ਰਹਿੰਦਾ ਹੈ, ਉਸ ਦਾ ਸਿਮਰਨ ਆਪਦੇ ਦਿਲ ਨਾਲ ਕਰ, ਬੱਧਾ ਚੱਟੀ ਨਾ ਕਰ, ਕੋਈ ਉਹਦੇ ਨਾਲ ਵਪਾਰ ਨਾ, ਬਾਹਰਲੀਆਂ ਗੱਲਾਂ ਨਾ ਕਰ, ਕੇਵਲ ਉਹਦੇ ਪ੍ਰੇਮ 'ਚ ਭਿੱਜ ਕੇ ਉਹਦਾ ਸਿਮਰਨ ਕਰ, ਉਹਦੇ ਦਰਸ਼ਨਾਂ ਦੀ ਪਿਆਸ ਰੱਖ ਕੇ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਮੰਗਤਾ ਨਾ ਬਣ ਉਹਦੇ ਮੂਹਰੇ, ਦੁਨੀਆ ਦੀਆਂ ਚੀਜ਼ਾਂ ਨਾ ਮੰਗ ਜਿਹੜੀਆਂ ਤੇ ਖਤਮ ਹੋਣ ਵਾਲੀਆਂ ਵਕਤ ਦੇ ਨਾਲ। ਉਹ ਅਬਿਨਾਸੀ ਪ੍ਰਭੂ ਨੂੰ ਮੰਗ ਲੈ ਜੋ ਹਮੇਸ਼ਾ ਹੀ ਤੇਰਾ ਸਾਥੀ ਹੈ, ਤੇਰੇ ਨਾਲ ਰਹਿੰਦਾ ਹੈ, ਜਿਹਦੇ ਨਾਲ ਤੂੰ ਵੇਖਦਾ ਹੈ, ਜਿਹਦੇ ਨਾਲ ਤੂੰ ਸੁਣਦਾ ਹੈ, ਜਿਹਦੇ ਨਾਲ ਤੂੰ ਬੋਲਦਾ ਹੈ, ਚੱਲਿਆ ਫਿਰਦਾ ਹੈ, ਦੇਸਾਂ ਪ੍ਰਦੇਸ਼ਾਂ 'ਚ ਘੁੰਮਿਆ ਹੁੰਦਾ ਹੈ। ਜਦ ਉਹ ਤੇਰੇ ਨਾਲ ਨਹੀਂ ਹੋਏਗਾ ਤੇ ਤੈਨੂੰ ਲੱਕੜਾਂ ਦਾ ਸਾਥ ਮਿਲੇਗਾ। ਤਿੱਚਰ ਵਸੈ ਸੇਲੜੀ ਜਿੱਚਰ ਸਾਥੀ ਨਾਲ, ਜਾਂ ਸਾਥੀ ਉੱਠ ਚੱਲਿਆ ਤਾਂ ਤਨ ਕਾ ਕੂਰਾਲ। ਮਹਾਰਾਜ ਪੰਜਾਹ ਇਕਵੰਜਾ ਅੰਗ ਤੇ ਗੁਰੂ ਗ੍ਰੰਥ ਸਾਹਿਬ ਦੇ ਕਹਿੰਦੇ ਦੱਸਦੇ ਹਨ, ਬਚਨ ਕਰਦੇ ਹਨ, ਇਹ ਉਨੀ ਦੇਰ ਇਹ ਸਹੇਲੀ ਵਸਦੀ ਹੈ ਜਿੰਨੀ ਦੇਰ ਉਹ ਮਾਲਕ ਦੇ ਨਾਲ ਹੈ। ਜਦੋਂ ਇਹਨੂੰ ਛੱਡ ਜਾਂਦਾ ਹੈ, ਇਹਨੂੰ ਲੱਕੜਾਂ ਦਾ ਸਾਥ ਮਿਲਦਾ ਹੈ। ਇਹਦੇ ਰਿਸ਼ਤੇਦਾਰ ਇਹਨੂੰ ਇਹਦੇ ਸ਼ਮਸ਼ਾਨ ਘਾਟ 'ਚ ਛੱਡ ਆਉਂਦੇ ਹਨ, ਸੰਸਕਾਰ ਕਰ ਆਉਂਦੇ ਹਨ, ਜਦੋਂ ਪ੍ਰਭੂ ਨਾਲ ਨਹੀਂ ਹੁੰਦਾ। ਜਦੋਂ ਉਹ ਹੁੰਦਾ ਤੇ ਇਹਦੀ ਵੈਲਿਊ ਆ, ਇਹਦਾ ਨਾਮ ਚੱਲਦਾ ਦੁਨੀਆ ਤੇ, ਉਹ ਫਲਾਣਾ ਆਇਆ ਨਹੀਂ ਫਲਾਣਾ, ਜਦੋਂ ਨਹੀਂ ਤੇ ਇਹ ਮਿੱਟੀ ਹੋ ਜਾਂਦਾ ਹੈ। ਰਾਮ ਨਾਮ ਜਪ ਹਿਰਦੇ ਮੈਂ, ਉਸ ਮਹਾਨ ਮਾਲਕ ਦਾ ਨਾਮ ਆਪਣੇ ਹਿਰਦੇ ਨਾਲ ਜਪ, ਪ੍ਰੇਮ ਨਾਲ ਜਪ। ਨਾਨਕ ਪਤ ਸੇਤੀ ਘਰ ਜਾਏ। ਨਾਨਕ ਜੀ ਕਿਰਪਾ ਕਰਦੇ ਹਨ, ਜੇ ਉਸ ਦਾ ਤੂੰ ਸਵਾਸ ਸਵਾਸ ਸਿਮਰਨ ਕਰੇਗਾ ਤੇ ਆਪਦੇ ਅਸਲੀ ਘਰ 'ਚ ਬੜੀ ਇੱਜ਼ਤ ਨਾਲ ਜਾਏਗਾ। ਹਰ ਪੂੰਜੀ ਸੰਚੋ ਕਰੋ ਵਿਹਾਰ, ਹਰੀ ਦੇ ਨਾਮ ਦੀ ਪੂੰਜੀ ਸੰਚੋ ਇਕੱਠੀ ਕਰੋ, ਸਵਾਸ ਸਵਾਸ ਜਦ ਸਵਾਸ ਸਵਾਸ ਸਿਮਰਨ ਕਰਦੇ ਆ, ਉਹਨੂੰ ਪੂੰਜੀ ਇਕੱਠੀ ਕਰਨੀ ਕਹਿੰਦੇ ਆ। ਕਰੋ ਵਿਹਾਰ, ਇਹਦਾ ਵਪਾਰ ਕਰੋ ਦੁਨੀਆ ਤੇ। ਜਿਹੜਾ ਤੁਹਾਨੂੰ ਪੁੱਛਦਾ ਕੋਈ ਦੋਸਤ ਮਿੱਤਰ, ਉਹਨੂੰ ਦੱਸੋ ਜਿਹੜਾ ਜਗਿਆਸੂ ਹੈ। ਪਰ ਕੀ ਹੋਏਗਾ? ਇਹਾਂ ਸੁੱਖ ਦਰਗਾਹ ਜੈਕਾਰ, ਇੱਥੇ ਵੀ ਸੁਖੀ ਹੋ ਜਾਏਗਾ, ਦਰਗਾਹ ਦੇ ਵਿੱਚ ਜਦ ਤੂੰ ਜਾਏਗਾ ਤੇਰੀ ਜੈ ਜੈਕਾਰ ਹੋਏਗੀ। ਵਾਹਿਗੁਰੂ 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 ਵਾਹਿਗੁਰੂ। ਬੜਾ ਹੀ ਸੌਖਾ ਤੇ ਸਭ ਨਾਲੋਂ ਉੱਚਾ ਕੰਮ। ਮਹਾਰਾਜ ਕੱਲ੍ਹ ਗੁਰਮੁਖ ਖੁਰਾਣਾ ਸਾਹਿਬ ਸਾਡੀ ਫੈਕਟਰੀ ਵਾਲੇ ਨੇ, ਉਹਨਾਂ ਨੇ ਸਾਨੂੰ ਆਵਾਜ਼ ਮਾਰੀ। ਉਹ ਕਹਿੰਦੇ ਵੀ ਇਹ ਸੌਖਾ ਮਾ ਬੜਾ ਔਖਾ ਕੰਮ ਆ ਜੀ ਇਕੱਲੇ ਬਹਿਣਾ। ਮਹਾਰਾਜ ਵੀ ਕਹਿੰਦੇ ਆਖਣ ਔਖਾ ਸੱਚ ਹੈ ਨਾ। ਮੈਂ ਕਿਹਾ ਜੀ ਬਿਲਕੁਲ ਸੱਚ ਹੈ। ਔਖਾ ਇਹ ਤਾਂ ਆ ਵੀ ਮਨ ਨਹੀਂ ਟਿਕਦਾ। ਜੇ ਆਪਾਂ ਇਕੱਲੇ ਬਹਿੰਦੇ ਹਾਂ, ਮਨ ਕਦੇ ਉੱਧਰ ਕਦੇ ਉੱਧਰ ਕਦੇ ਉੱਧਰ। ਪ੍ਰਭੂ ਟਿਕਿਆ ਹੋਇਆ, ਆਪਾਂ ਦੌੜ ਰਹੇ ਹਾਂ। ਖੜ੍ਹੇ ਨਾ ਖੜ੍ਹੇ ਨਾਲ ਗੱਲ ਕਰਨੀ ਹੈ, ਖੜ੍ਹੇ ਨਾ ਇੱਕ ਬੰਦਾ ਖੜ੍ਹਾ, ਆਪਾਂ ਦੌੜਾ ਜਾਂਦੇ, ਗੱਲ ਨਹੀਂ ਹੋਏਗੀ। ਜਦ ਇਹ ਨਾਮ ਜਪਦਾ, ਇਹਦਾ ਮਨ ਜਿਹੜਾ ਬਾਹਰ ਘੁੰਮਦਾ ਹੌਲੀ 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 ਇਹਦੇ ਘਰ ਆਉਂਦਾ। ਇਹਦੇ ਅੰਦਰ ਸਭ ਕੁਛ ਹੈ, ਸਭ ਕੁਛ ਘਰ ਮੈਂ ਬਾਹਰ ਨਾਹੀ ਬਾਹਰ ਟੋਲੇ ਸਭਨ ਭਲਾਈ। ਮੈਂ ਕਿਹਾ ਜੀ ਹੈ ਸੱਚੀ ਗੱਲ ਆ ਵੀ ਔਖਾ ਸੌਖਾ ਤਾਂ ਆ ਜਦ ਇਹਨੂੰ ਆਨੰਦ ਆਉਣ ਲੱਗ ਜਾਂਦਾ।
ਫਿਰ ਚਾਹੇ ਨਹਾ ਲਾ ਨਾ ਨਹਾ ਲਾ, ਕਿਤੇ ਜਾਣ ਦੀ ਲੋੜ ਹੀ ਨਹੀਂ, ਬਿਜਲੀ ਹੋਵੇ ਨਾ ਹੋਵੇ, ਇਹ ਅੰਦਰ ਹੀ ਹੈ, ਇਹਦੀ ਮੌਜ ਲੱਗ ਜਾਂਦੀ। ਤਾਂ ਇਹ ਸੌਖਾ ਸੀ ਸਾਨੂੰ ਤਾਂ ਦੁਨੀਆ ਦਾ ਸਭ ਨੂੰ ਸੌਖਾ ਕੰਮ ਹੀ ਲੱਗਿਆ ਜੀ। ਹੁਣ ਔਖਾ ਲੱਗਦਾ ਹੋਊ, ਪਤਾ ਨਹੀਂ ਲੱਗਦਾ, ਲੱਗਿਆ ਹੋਣਾ ਪਹਿਲਾਂ, ਹੁਣ ਸਾਨੂੰ ਤਾਂ ਨਹੀਂ ਲੱਗਦਾ ਜੀ। ਪਰ ਮਨ ਨਾ ਟਿਕਣ ਕਰਕੇ ਇਹਨੂੰ ਮਹਾਰਾਜ ਨੇ ਮੁਸ਼ੱਕਤ ਕਿਹਾ, ਜਿਨੀ ਨਾਮ ਧਿਆਇਆ ਗਿਆ ਮੁਸ਼ੱਕਤ ਘਾਲ। ਜੇ ਆਪਾਂ ਇਕੱਲੇ ਬਹਿੰਦੇ ਹਾਂ, ਇਸ ਕੁਛ ਸੁਣਨਾ ਨਹੀਂ, ਪੜ੍ਹਨ ਕੁਛ ਨਹੀਂ ਕਰਨਾ, ਇਕੱਲੇ ਬਹਿ ਕੇ ਚੁੱਪ ਹੋ ਕੇ ਮਨ ਗੱਲਾਂ ਕਰਨ ਲੱਗ ਜਾਂਦਾ। ਸਿਮਰਨ ਵਾਲੇ ਮਨ ਆਪਣੇ ਘਰ ਆ ਜਾਂਦਾ। ਤਾਂ ਹੀ ਮਹਾਰਾਜ ਹਾਕਾਂ ਮਾਰਦੇ ਆ, ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਵੀ ਪਰਦੇਸੀ ਮਨ ਆਪਣੇ ਘਰ 'ਚ ਦੇਖ, ਖਜ਼ਾਨਾ ਤੇਰੇ ਅੰਦਰ ਕਿੰਨਾ, ਤੂੰ ਸਾਰਾ ਦਿਨ ਬਾਹਰ ਹੀ ਘੁੰਮਦਾ ਰਹਿੰਦਾ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਕੀਤੀਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।